ਸਤਿ ਸ਼੍ਰੀ ਅਕਾਲ ਜੀ। ਆਪਣੇ ਲਈ ਫੁਲਕਾਰੀਆਂ ਫੇਰ ਤੋਂ ਆ ਗਈਆਂ ਆ। ਚੈੱਕ ਕਰੋ ਵੀਰੇ, ਡਿਜ਼ਾਈਨ ਕਿੰਨੇ ਸੋਹਣੇ ਨੇ। ਜਿਹੜੀਆਂ ਮੇਰੀਆਂ ਭੈਣਾਂ ਰਹਿ ਗਈਆਂ ਤੀਆਂ ਫੁਲਕਾਰੀ ਲੈਣ ਤੋਂ, ਆਪਣੇ ਕੋਲ ਫੇਰ ਤੋਂ ਆ ਗਈਆਂ ਫੁਲਕਾਰੀਆਂ। ਰੇਟ ਆਪਣਾ ਉਹੀ ਰਹੂਗਾ, ਤਿੰਨ ਸੌ ਨੜਿਨਵੇਂ ਰੁਪਏ। ਡਿਜ਼ਾਈਨ ਚੈੱਕ ਕਰੋ ਫੁਲਕਾਰੀਆਂ ਦੇ, ਕਿੰਨੇ ਸੋਹਣੀ ਫੁਲਕਾਰੀ ਆ। ਕੱਟ ਵਰਕ ਦੀਆਂ ਫੁਲਕਾਰੀਆਂ ਨੇ, ਮਿਰਰ ਵਰਕ ਹੋਇਆ ਹੋਇਆ ਜੀ। ਆ ਚੈੱਕ ਕਰੀ, ਬਹੁਤ ਸੋਹਣੀ ਚੀਜ਼ ਆ ਗਈ ਫੇਰ ਤੋਂ। ਜਿਹੜੇ ਜਿਹੜੇ ਮੇਰੀ ਭੈਣਾਂ ਫੁਲਕਾਰੀ ਲੈਣਾ ਚਾਹੁੰਦੀਆਂ ਨੇ, ਜਲਦੀ ਤੋਂ ਜਲਦੀ ਆਪਣੀ ਦੁਕਾਨ ਤੋਂ ਆ ਕੇ ਫੁਲਕਾਰੀ ਲੈ ਕੇ ਜਾ ਸਕਦੀ ਹੈ। ਦੁਕਾਨ ਆਪਣੀ Satguru cloth House, ਕੋਲੇ ਬਰਮਸਿਰਾ ਮੰਦਿਰ ਆ। ਬਹੁਤ ਸੋਹਣੀ ਚੀਜ਼ ਆ ਵੀਰੇ ਫੁਲਕਾਰੀ, ਪਹਿਲਾਂ ਨਾਲੋਂ ਭਾਰੀ ਫੁਲਕਾਰੀ ਆਈ ਹੈਗੀ। ਰੇਟ ਆਪਣਾ ਉਹੀ ਆ, ਤਿੰਨ ਸੌ ਨੜਿਨਵੇਂ ਰੁਪਏ ਦੇ ਵਿੱਚ। ਆ ਚੈੱਕ ਕਰੋ ਵੀਰੇ, ਬਹੁਤ ਸੋਹਣੀ ਚੀਜ਼ ਆ। ਦੇਖੋ, ਨਵੇਂ ਨਵੇਂ ਡਿਜ਼ਾਈਨ ਆ ਗਏ ਹੋਰ ਵੀ।